ਕੋਲ ਵੀਰ ਮਿਲਣ ਆਏ, ਉਹ ਕਹਿੰਦਾ ਜੀ ਮੈਂ ਕਿਹਾ ਤੂੰ ਕੀ ਕੰਮ ਕਰਦਾ ਹੈ? ਮੈਂ ਜੀ, ਕਹਿੰਦਾ ਮੇਰੀ ਦੁਕਾਨ ਹੈ। ਦੂਜੇ ਨੇ ਪੁੱਛਿਆ ਤੂੰ ਕੀ ਕੰਮ ਕਰਦਾ? ਕਹਿੰਦਾ ਮੇਰੀ ਜੀ ਸਰਕਾਰੀ ਨੌਕਰੀ ਹੈ। ਤੇ ਇੱਕ ਤੀਜਾ ਸੀ ਵਿੱਚ, ਉਹਨੂੰ ਮੈਂ ਪੁੱਛਿਆ ਤੂੰ ਕੀ ਕਰਦਾ? ਮੈਂ ਜੀ ਬਸ ਬਸ ਜੀ ਮੈਂ ਤਾਂ ਪਾਠ ਕਰ ਲੈਂਦਾ। ਮੈਂ ਕਿਹਾ ਕੀ ਕਰਦਾ? ਕਹਿੰਦਾ ਬਸ ਪਾਠ ਕਰ ਲਈਦੇ ਨੇ ਜੀ, ਮਾੜਾ ਮੋਟਾ ਰੌਲਾ ਰੂਲਾ ਲਾ ਲੈਂਦੇ ਆ। ਮੈਂ ਕਿਹਾ ਫਿਰ ਕਿਉਂ ਨਹੀਂ ਏਦਾਂ ਮਾਣ ਨਾਲ ਕਹਿੰਦਾ ਵੀ ਮੈਂ ਗੁਰੂ ਕਾ ਵਜ਼ੀਰ ਆ, ਮੈਂ ਪਾਠੀ ਆ। ਜੇ ਤੂੰ ਆਪਣੀ ਜੌਬ ਨੂੰ ਸਤਿਕਾਰ ਨਹੀਂ ਦੇਵੇਂਗਾ ਤੇ ਲੋਕ ਕਿਵੇਂ ਦੇਣਗੇ? ਟਰੈਕਟਰ ਸਭ ਨੇ ਚਲਾ ਲੈਣਾ, ਗੱਡੀ ਸਭ ਨੇ ਚਲਾ ਲੈਣੀ ਹੈ, ਪਾਠ ਸਾਰਿਆਂ ਨੇ ਥੋੜਾ ਕਰ ਲੈਣਾ ਹੁੰਦਾ ਹੈ। ਸਾਰੇ ਸ਼ੁੱਧ ਪਾਠ ਨਹੀਂ ਕਰ ਸਕਦੇ, ਇਹ ਸਮਾਰਟ ਵਰਕ ਹੁੰਦਾ ਹੈ। ਟਾਈਮ ਲੱਗਦਾ ਸਿੱਖਣ ਤੇ, 2 ਸਾਲ ਲੱਗਣਗੇ, ਸੰਥਿਆ ਫੇਰ ਹੁੰਦੀ ਹੈ। 2 ਸਾਲ 'ਚ ਰਹਿ ਕੇ ਕਿਤੇ ਸਿੱਖਣਾ ਪੈਂਦਾ, ਪੜ੍ਹਨਾ ਪੈਂਦਾ, ਤਾਂ ਪਾਠ ਆਉਂਦਾ। ਤੇ ਜੇ ਤੂੰ ਆਪ ਹੀ ਆਪਣੇ ਸ਼ਰਮ ਮੰਨਦਾ ਹੈ ਵੀ ਮੈਂ ਕਿਵੇਂ ਦੱਸਾਂ ਵੀ ਆਹ ਤੇ ਸਰਕਾਰੀ ਨੌਕਰੀ ਕਰਦਾ, ਮੈਂ ਪਾਠੀ ਹਾਂ। ਕਿਉਂਕਿ ਕਈ ਚੀਜ਼ਾਂ ਦੀ ਇੱਜ਼ਤ ਘਟ ਜਾਂਦੀ, ਸਾਡਾ ਸਮਾਜ ਇਹੋ ਜਿਹਾ, ਕਈ ਗੱਲਾਂ ਨੂੰ ਇਦਾਂ ਸਮਝਣ ਲੱਗ ਗਿਆ। ਪਾਠੀ ਜੇ ਪਾਠੀ ਰਹਿੰਦਾ ਫਰਕ ਨਹੀਂ ਸੀ ਪੈਣਾ। ਪਾਠੀ ਜਦੋਂ ਡੋਲੂ ਮੰਗ ਕੇ ਪਿੰਡ 'ਚ ਜਾਂਦਾ ਨਾ ਤੇ ਲੋਕ ਉਹਨੂੰ ਮੰਗਣ ਵਾਲਾ ਹੀ ਸਮਝ ਲੈਂਦੇ ਆ, ਪਰ ਉਹ ਮੰਗਣ ਵਾਲਾ ਨਹੀਂ ਹੁੰਦਾ। ਇਹ ਵੀ ਉਹਨੂੰ ਕਰਨਾ ਪੈਂਦਾ, ਪਿੰਡ ਦੇ ਵਿੱਚ ਰਹਿੰਦਾ ਗਜਾ ਵੀ ਕਰਨੀ ਪੈਂਦੀ ਹੈ, ਡਾਲੀ ਵੀ ਕਰਨੀ ਪੈਂਦੀ ਹੈ, ਪਰ ਸਵੇਰੇ ਸ਼ਾਮ ਨਿਤਨੇਮ ਕਰਦਾ, ਪਾਠ ਕਰਦਾ। ਪਾਠ ਕਰਨਾ ਕੋਈ 1430 ਅੰਗ ਗੁਰੂ ਗ੍ਰੰਥ ਸਾਹਿਬ ਦੇ ਸੰਥਿਆ। ਮੈਂ ਮਹਾਂਪੁਰਖਾਂ ਕੋਲ, ਬਾਬਾ ਕਰਮ ਸਿੰਘ ਹੋਣਾਂ ਕੋਲ ਰਿਹਾ, ਸੰਥਿਆ ਪਤਾ ਉਹਨਾਂ ਨੇ ਕਿਵੇਂ ਕਰੀ ਸੀ? ਉਹ ਕਹਿੰਦੇ ਸੀ, ਬਾਬਾ ਵਰਿਆਮ ਸਿੰਘ ਸੀ ਇੱਥੇ ਆਪਣੇ ਧੂਰਕੋਟ, ਤੇ ਜਦੋਂ ਉਹਨਾਂ ਨੇ ਸੰਥਿਆ ਕੀਤੀ ਕਹਿੰਦੇ ਸੀ ਇੱਕ ਇੱਕ ਅੰਗ ਪੜ੍ਹਾ ਦਿੰਨੇ ਆ, ਚਾਰ ਪੜ੍ਹ ਲੈ ਸ਼ਬਦ, ਭਾਵੇਂ ਇੱਕ ਅੰਗ ਪੜ੍ਹ ਲੈ ਭਾਵੇਂ ਦੋ ਪੜ੍ਹ ਲੈ, ਪੜ੍ਹਾਵਾਂਗੇ ਪੋਥੀ ਤੋਂ, ਜਦੋਂ ਤੂੰ ਸੁਣਾਏਗਾ ਤੇ ਮੂੰਹ ਜ਼ਬਾਨੀ ਸੁਣਾਉਣਾ ਪਊ, ਪੋਥੀ ਨਹੀਂ ਰੱਖਣ ਦੇਣੀ। ਜਦੋਂ ਪੜ੍ਹਾਉਣਾ ਹੈ ਉਦੋਂ ਪੋਥੀ ਤੋਂ ਪੜ੍ਹਾਉਣਾ ਹੈ, ਤੇ ਜਦੋਂ ਸੁਣਾਉਣਾ ਹੈ ਭਾਵੇਂ 2 ਦਿਨਾਂ ਨੂੰ ਸੁਣਾ ਦੇ ਭਾਵੇਂ ਇੱਕ ਦਿਨ ਚ ਸੁਣਾ ਦੇ, ਤੇਰੀ ਮਰਜ਼ੀ ਹੈ, ਕੰਠ ਕਰਕੇ ਸੁਣਾਂਗੇ। ਤੇ ਸਾਰਾ ਗੁਰੂ ਗ੍ਰੰਥ ਸਾਹਿਬ ਸਾਰੀ ਸੰਥਿਆ ਇਦਾਂ ਕੀਤੀ। ਪੜ੍ਹਨਾ ਅੱਜ ਪੜ੍ਹ ਲਿਆ ਇੱਕ ਅੰਗ, ਅਗਲੇ ਦਿਨ ਕੰਠ ਕਰਕੇ ਸੁਣਾਉਣਾ। ਚਾਰ ਸ਼ਬਦ ਹੁੰਦੇ ਆ ਇੱਕ ਅੰਗ ਵਿੱਚ, ਚਾਰ ਹੁੰਦੇ ਆ, ਪੰਜ ਹੁੰਦੇ ਆ, ਤਿੰਨ ਹੁੰਦੇ ਆ, ਵੱਡੇ ਸ਼ਬਦ ਵੀ ਹੈ, ਇੱਕ ਸ਼ਬਦ ਵੀ ਹੁੰਦਾ, ਪਰ ਸਾਰਾ ਕੰਠ ਕਰਕੇ ਫੇਰ ਅਗਲੇ ਦਿਨ ਸੁਣਾਉਣਾ, ਪੋਥੀ ਨਹੀਂ ਸੀ ਰੱਖਣ ਦਿੰਦੇ। ਸਾਰਾ ਗੁਰੂ ਗ੍ਰੰਥ ਸਾਹਿਬ ਇਦਾਂ ਸੰਥਿਆ ਕੀਤੀ। ਕਈਆਂ ਨੂੰ ਸੰਥਿਆ ਕਰਨ ਤੇ 4 ਸਾਲ ਲੱਗ ਜਾਂਦੇ ਸੀ ਜਿਹੜੇ ਢਿੱਲੇ ਸੀ, ਤੇ ਕਈ ਇੱਕ ਸਾਲ ਵਿੱਚ ਵੀ ਸੰਥਿਆ ਕਰ ਜਾਂਦੇ ਸੀ ਗੁਰਬਾਣੀ ਦੀ। ਸੋ ਇਹ ਜਿਹੜਾ ਕੰਮ ਹੁੰਦਾ, ਜਿਹੜੇ ਚੰਗੇ ਪਾਠੀ ਹੁੰਦੇ ਆ 2-2 ਸਾਲ ਲੱਗਦੇ ਆ, ਇਹ ਸਮਾਰਟ ਵਰਕ ਹੈ।
ਇਹਨੂੰ ਕਰਨ ਲਈ ਸੈਂਸਿਟਿਵ ਮਾਈਂਡ ਚਾਹੀਦਾ ਹੈ। ਅੱਜ ਤੁਸੀਂ ਕਿਸੇ ਨੂੰ ਕਹੇ ਸੰਥਿਆ ਕਰਨੀ, ਸਭ ਤੋਂ ਔਖਾ ਕੰਮ ਮੰਨਦਾ ਬੰਦਾ। ਫੋਨਾਂ 'ਚ ਵੜਿਆ ਹੋਇਆ, ਸੰਥਿਆ ਕਰਕੇ ਰਾਜੀ ਨਹੀਂ। ਪਰ ਆਪਾਂ ਆਪਣੇ ਕੰਮ ਨੂੰ ਆਪ ਇੱਜ਼ਤ ਨਹੀਂ ਦੇਵਾਂਗੇ, ਲੋਕ ਕਿੱਦਾਂ ਦੇਣਗੇ? ਸਤਿਕਾਰ ਅਸੀਂ ਨਹੀਂ ਦੇਵਾਂਗੇ, ਫਿਰ ਗੱਲ ਨਹੀਂ ਬਣਦੀ। ਸੋ ਇਹ ਨਾ ਆਪਣੇ ਆਪ ਨੂੰ ਕਦੇ ਕਿਹਾ ਕਰੋ ਮੈਂ ਜੀ ਐਵੇਂ ਹੀ ਆ, ਕਦੇ ਇਦਾਂ ਨਹੀਂ ਕਹਿਣਾ। ਤੇ ਮੈਂ ਕਿ ਜਿਹੜੀ ਗੱਲ ਕਰਦਾ ਸੀ, ਕਈ ਬੰਦੇ ਇਹ ਕਹਿੰਦੇ ਐ ਮਿੱਟੀ ਨੂੰ ਹੱਥ ਪਾਉਣਾ ਸੋਨਾ ਬਣਦੀ ਹੈ, ਕਈ ਕਹਿਣਗੇ ਮੈਂ ਸੋਨੇ ਨੂੰ ਹੱਥ ਪਾਉਣਾ ਮਿੱਟੀ ਹੋ ਜਾਂਦਾ ਹੈ। ਇਦਾਂ ਆਪਣੇ ਆਪ ਵਾਸਤੇ ਇਦਾਂ ਨਾ ਸੋਚਿਆ ਕਰੋ। ਪਰ ਇੱਕ ਗੱਲ ਪੱਕੀ ਹੈ ਵੀਰੋ, ਇੱਕ ਗੱਲ ਪੱਕੀ ਹੈ, ਜਿਹੜੀ ਚੀਜ਼ ਦੂਰ ਹੈ ਸਾਡੇ ਦਿਮਾਗ ਵਿੱਚ ਉਹ ਸੋਨਾ ਹੈ, ਜਿੱਦੇ ਕੋਲ ਆ ਜਾਂਦੀ ਹੈ ਉਦਣ ਮਿੱਟੀ ਬਣ ਜਾਂਦੀ ਹੈ। ਮੋਟਰਸਾਈਕਲ ਸ਼ੋਰੂਮ 'ਚ ਖੜਾ ਬੋਲਟ, ਪਟਿਆਲੇ ਗੇੜਾ ਮਾਰਨ ਗਿਆ, ਬੋਲਟ ਵੇਖ ਕੇ ਆਇਆ, ਕਹਿੰਦਾ ਹਾਏ ਓਏ ਕਿਤੇ ਮੇਰੇ ਕੋਲ ਹੋਵੇ। ਪਿਓ ਨਾਲ ਲੜ ਲੁੜ ਕੇ 2 ਲੱਖ ਇਕੱਠਾ ਕਰਕੇ 2 ਲੱਖ ਦਾ ਬੋਲਟ ਲੈ ਆਇਆ। ਹੁਣ ਖਿਲਾਰ ਲਿਆ, 5 7 5 7 10 ਦਿਨ ਦੂ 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 ਕਰਦਾ ਬਾਜ਼ਾਰਾਂ ਬਜ਼ੂਰਾਂ 'ਚ ਗੇੜੇ ਦਿੱਤੇ, ਮਹੀਨੇ ਕੁ ਬਾਅਦ ਚਾਅ ਲਹਿ ਗਿਆ, ਹੁਣ ਕੱਪੜਾ ਵੀ ਨਹੀਂ ਮਾਰਦਾ ਉਹਦੇ ਉੱਤੇ। ਆ ਜਿੰਨੇ ਮੁੰਡੇ ਬੈਠੇ ਹੋ ਚੇਤਾ ਕਰੋ, ਸਪਲੈਂਡਰ ਜਦੋਂ ਨਵਾਂ ਲਿਆਂਦਾ ਸੀ ਉਦੋਂ, ਹੁਣ ਬਾਹਰ ਖੜਾ ਹੋਣਾ ਹੈ। ਜਿੱਦੇ ਟਰੈਕਟਰ ਨਵਾਂ ਆਇਆ ਸੀ ਉਹਦੇ ਤੈਂ ਅੱਜ ਦੀਵਾਨ ਤੇ ਆਉਣ ਲੱਗੇ ਵੀ ਨਹੀਂ ਕੱਪੜਾ ਮਾਰਿਆ, ਐਂ ਲੈ ਆ ਵੀ ਚੱਲ ਕੋਈ ਨਹੀਂ, ਫਿਰ ਕੀ ਫਰਕ ਪੈਂਦਾ। ਵਿਆਹ ਹੋਣਾ ਹੈ, ਮੰਗਣਾ ਹੋਇਆ ਹੈ, ਬਸ ਕਦੋਂ ਕਦੋਂ ਸਮਾਂ ਹੋਊ, ਕਦੋਂ ਵਿਆਹ ਹੋਊ, ਕਦੋਂ ਇਕੱਠੇ ਹੋਵਾਂਗੇ। ਹੋ ਗਏ ਹੁਣ, ਹੋ ਗਏ 6 ਮਹੀਨੇ ਵਿਆਹ ਨੂੰ, ਹੁਣ ਕਿਵੇਂ ਹੈ? ਹੁਣ ਮਿੱਟੀ, ਹੁਣ ਮਿੱਟੀ। ਸੋਨਾ ਕੀ ਬਣ ਗਿਆ, ਹੁਣ ਮਿੱਟੀ ਹੋ ਗਿਆ। ਜਿਹੜੀ ਚੀਜ਼ ਮਿਲ ਗਈ ਮਿੱਟੀ, ਜਿਹੜੀ ਦੂਰ ਹੈ। ਆ ਇੱਥੇ ਬੈਠੇ ਆ ਮੈਨੂੰ ਕਈ ਮੁੰਡੇ ਵਿੱਚ, ਕਦੋਂ ਨਾਲ ਚੜਾਓਗੇ ਜਥੇ 'ਚ ਕਰ ਲੋ ਸ਼ਾਮਲ। ਕੱਲ ਵੀ ਇੱਕ ਸਿੰਘ ਪਿੱਛੇ ਭੱਜਦਾ ਸੀ, ਮੈਨੂੰ ਵੀ ਲੈ ਜਾਓ ਜਥੇ ਦੇ ਵਿੱਚ। ਜਿੱਦੇ ਤੂੰ ਇੱਥੇ ਆ ਗਿਆ ਉਹਦੇ ਮਿੱਟੀ ਹੋ ਜੂ, ਉੱਥੇ ਬੈਠਾ ਸੋਨਾ ਲੱਗਦਾ। ਹੁਣ ਤਰਸਦਾ ਮੈਂ ਵੜ ਜਾਂ ਵਿੱਚ, ਜਿੱਦੇ ਆ ਗਿਆ ਉਹਦੇ ਮਿੱਟੀ ਮਿੱਟੀ, ਉਦਣ ਕਦਰ ਘਟ ਜਾਏਗੀ। ਹਰ ਚੀਜ਼ ਨਾਲ ਅਸੀਂ ਇਦਾਂ ਕਰਦੇ ਹਾਂ, ਸਾਡਾ ਦਿਮਾਗ ਇਦਾਂ ਦਾ ਹੈ। ਤੇ ਮਾਵਾਂ ਘਰੇ ਫਿਰਦੀਆਂ ਨੇ, ਉਹ ਬੇਬੇ ਘਰੇ ਹੀ ਐ, ਬੁੜੀ ਘਰੇ ਐਂ ਬੋਲਦਾ ਬੰਦਾ, ਜਿੱਦੇ ਮਰਦੀ ਐ ਫੇਰ ਲੱਗਦਾ ਹਾਏ ਓਏ ਮਾਂ ਕਿੱਡੀ ਵੱਡੀ ਚੀਜ਼ ਹੈ। ਹੈਂ ਜੀ, ਆ ਮੇਰੇ ਨਾਨਕੇ ਬੈਠੇ ਆ ਵਿੱਚ ਤਾਲਾਂ, ਆ ਨਾਲ ਹੀ ਪਿੰਡ ਆ ਤਾਲਾਂ। ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਹੈ, ਸਿੰਘੋ ਸੁਣੋ, ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਹੈ ਜਿੱਥੇ ਤੁਹਾਨੂੰ ਤੁਹਾਡੀ ਮਾਂ ਦੇ ਨਾਂ ਤੇ ਜਾਣਦੇ ਹੁੰਦੇ ਆ।
ਸਾਰੀ ਦੁਨੀਆ 'ਚ ਪਿਓ ਦੇ ਨਾਂ ਤੇ ਜਾਣਦੇ ਆ, ਪਰ ਇੱਕੋ ਇੱਕ ਪਿੰਡ ਹੁੰਦਾ ਤੇਰੇ ਮਾਮਿਆਂ ਦਾ ਪਿੰਡ, ਤੇਰਾ ਨਾਨਕਾ ਪਿੰਡ, ਜਿਸ ਪਿੰਡ ਵਿੱਚ ਸਾਰਾ ਪਿੰਡ ਤੈਨੂੰ ਮਾਂ ਦੇ ਨਾਂ ਤੇ ਜਾਣਦਾ। ਜਿੱਦੇ ਮੈਂ ਮੇਰੇ ਪਿੰਡ 'ਚ ਜਾਊਂ, ਉੱਥੇ ਐ ਨਹੀਂ ਕੋਈ ਕਹੂ ਪੂਰਨ ਦਾ ਮੁੰਡਾ ਆਇਆ ਹੈ। ਸਾਰੇ ਮੇਰੇ ਪਿੰਡ ਵਾਲੇ ਨਾਨਕੇ ਪਤਾ ਕੀ ਕਹਿਣਗੇ? ਪਿੰਦਰ ਦਾ ਮੁੰਡਾ ਆਇਆ ਹੈ। ਮੇਰੀ ਮਾਂ ਨੂੰ ਯਾਦ ਕਰਨਗੇ ਉੱਥੇ। ਤੁਹਾਡਾ ਇੱਕੋ ਇੱਕ ਨਾਨਕਾ ਪਿੰਡ ਹੁੰਦਾ ਜਿੱਥੇ ਮਾਂ ਦੇ ਨਾਂ ਤੇ ਲੋਕ ਬੱਚਿਆਂ ਨੂੰ ਜਾਣਦੇ ਐ। ਬੈਠੀਆਂ ਘਰੇ ਕੋਈ ਕਦਰ ਨਹੀਂ, ਜਿੱਦੇ ਮਰ ਗਈਆਂ ਫਿਰ ਭੁੱਬਾਂ ਮਾਰ ਮਾਰ ਰੋਂਦਾ। ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਪਾਤਰ ਜੀ ਨੇ ਲਿਖਿਆ ਸੀ। ਦੇਸ਼ ਉਹ ਪਰਤਣਗੇ ਆਪਣੇ ਕਦੀ, ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਦੇਸ਼ ਉਹ ਪਰਤਣਗੇ ਆਪਣੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਥੱਲੇ ਜਾ ਬਹਿਣਗੇ। ਜਿਨ੍ਹਾਂ ਦੀਆਂ ਮਾਵਾਂ ਮਰ ਗਈਆਂ, ਅਮਰੀਕਾ ਸੀ, ਕੈਨੇਡਾ ਸੀ, ਆ ਨਹੀਂ ਸਕੇ ਮਾਂ ਦੇ ਭੋਗ ਤੇ, ਮਰੀ ਤੇ, ਵੇਖ ਨਹੀਂ ਸਕੇ ਮੂੰਹ ਆਪਣੀ ਮਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖੋ ਮਾਂ ਕੀ ਹੈ। ਪਿਓ ਜਿੱਦੇ ਮਰਦਾ, ਉਦਣ ਪਤਾ ਲੱਗਦਾ ਪਿਓ ਕੀ ਚੀਜ਼ ਹੈ। ਜੀਵਨ ਸਾਥੀ ਜਿਉਂਦਾ ਹੋਵੇ ਨਾ, ਇਦਾਂ ਬੈਠਾ, ਮਰਿਆ ਫਿਰ ਪਤਾ ਲੱਗਦਾ ਵੀ ਬੰਦੇ ਦੀ ਕਿੱਡੀ ਲੋੜ ਹੈ। ਅੱਜ ਲੋੜ ਹੈ ਬੰਦੇ ਦੀ। ਔਰਤ ਨੂੰ ਪਤਾ ਲੱਗਦਾ ਜਦੋਂ ਚਿੱਟੀ ਚੁੰਨੀ ਲੈਣੀ ਪੈਂਦੀ ਹੈ ਵੀ ਬੰਦਾ ਬੰਦਾ ਹੀ ਹੈ। ਮੇਰੇ ਘਰ ਵਾਲਾ ਜਿਹੇ ਜਿਹਾ ਵੀ ਸੀ, ਨਾਲ ਖੜਦਾ ਸੀ ਨਾ ਜਦੋਂ, ਉਹਦੇ ਨਾਲ ਮੈਂ ਰਾਣੀ ਸੀ, ਸਰਦਾਰ ਦੇ ਨਾਲ ਮੈਂ ਸਰਦਾਰਨੀ ਸੀ, ਮੇਰੀ ਇੱਜ਼ਤ ਸੀ। ਤੇ ਸੇਮ ਗੱਲ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਲੱਖ ਗਾਲਾਂ ਕੱਢਦਾ ਰਹੇ, ਲੜਦਾ ਰਹੇ, ਜਿੱਦਣ ਮਰ ਗਈ ਉਹਦੇ ਪਤਾ ਲੱਗੂ ਘਰ ਤੇ ਘਰ ਵਾਲੀ ਨਾਲ ਹੀ ਸੀ। ਜਿਹੜੀ ਉਹਨੂੰ ਪਤਾ ਸੀ ਨਾ ਮੈਨੂੰ ਦਾਲ ਚਾਹੀਦੀ ਹੈ ਕਿ ਕੱਦੂ ਚਾਹੀਦਾ ਕਿ ਅੱਜ ਮੈਂ ਚੌਲ ਖਾਣੇ ਆ, ਇਹ ਘਰ ਵਾਲੀ ਨੂੰ ਹੀ ਪਤਾ ਹੁੰਦਾ, ਨਹੀਂ ਕੋਈ ਦੂਜਾ ਕਦਰ ਕਰ ਸਕਦਾ। ਇਹ ਮਿੱਟੀ ਹੈ ਜਦੋਂ ਮਿਲਿਆ ਹੋਇਆ ਹੈ, ਜਿੱਦੇ ਤੁਰ ਗਿਆ ਸੋਨਾ ਬਣ ਜੂ। ਜਵੰਦਾ ਇੱਥੇ ਹੀ ਹੈ, ਜਿਉਂਦਾ ਹੈ ਜੇ, ਜਿਉਂਦਾ ਰਵੇ, ਸਾਰੀ ਦੁਨੀਆ ਅਰਦਾਸਾਂ ਕਰਦੀ ਹੈ। ਪਰ ਅੱਜ ਤੋਂ 10 ਦਿਨ ਪਹਿਲਾਂ ਕੌਣ ਪੁੱਛਦਾ ਸੀ? ਅੱਜ ਜਦੋਂ ਹਸਪੀਟਲ 'ਚ ਗਿਆ, ਫਿਰ ਕਹਿੰਦੇ ਯਾਰ ਬੰਦਾ ਵਧੀਆ ਸੀ, ਉਹ ਵਧੀਆ ਸੀ। ਮੂਸੇ ਵਾਲਾ ਜਿਉਂਦਾ ਹਰਾ ਦਿੱਤਾ ਸੀ ਨਾ, ਤੇ ਜਦੋਂ ਤੁਰ ਗਿਆ, ਹਾਏ ਓਏ ਮੂਸੇ ਵਾਲੇ ਵਰਗਾ ਬਣ ਨਹੀਂ ਸਕਦਾ ਕੋਈ। ਇਹ ਸਾਡਾ ਸਮਾਜ ਹੈ, ਇਹ ਸਿਸਟਮ ਹੈ। ਜਿਹੜੀ ਕੋਲ ਚੀਜ਼ ਹੈ ਉਹ ਮਿੱਟੀ ਹੈ ਸਾਡੇ ਲਈ, ਜਿਹੜੀ ਦੂਰ ਹੈ ਉਹ ਸੋਨਾ ਹੈ। ਇਸੇ ਕਰਕੇ ਕਈ ਅੱਜ ਕਹਿਣਗੇ ਪੁਰਾਣਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀ। ਇਹ ਵੀ ਤਾਂ ਹੈ, ਉਹ ਬੀਤ ਗਿਆ ਹੈ, ਤੈਨੂੰ ਵਧੀਆ ਲੱਗਣ ਲੱਗ ਗਿਆ। ਅੱਜ ਵਾਲੇ ਦੀ ਕਦਰ ਕਰਨੀ ਹੈ ਤੇ ਕਰ ਓਏ ਭਰਾਵਾ, ਵੇਖੀਂ ਆ ਬਰਸਾਤ ਆ ਲੈਣ ਦੇ ਕੱਲ੍ਹ ਨੂੰ, ਤੇਰੇ ਘਰੇ ਬਾਥਰੂਮ ਬਣਿਆ ਹੈ, ਅੰਦਰ ਹੀ ਨਹਾ ਲੈਣਾ ਹੈ। ਤੈਨੂੰ ਇੱਕ ਵਾਰ ਜੇ 40 ਸਾਲ ਪਿੱਛੇ ਲੈ ਜਾਈਏ, ਇੱਕ ਦਿਨ ਨਹੀਂ ਰਹਿਣਾ ਤੈਂ ਉੱਥੇ। 4-4 ਦਿਨ ਝੜੀਆਂ ਲੱਗ ਜਾਂਦੀਆਂ ਸੀ ਖੇਤਾਂ ਦੇ ਵਿੱਚ, ਬਾਹਰ ਅੰਦਰ ਜਾਣਾ ਖੇਤਾਂ 'ਚ। ਆ ਮਾਈਆਂ 4, 8-8 ਦਿਨ ਜਦੋਂ ਝੜੀ ਲੱਗਣੀ, ਨਹਾਉਣ ਨੂੰ ਕੋਈ ਸਿਸਟਮ ਨਹੀਂ, ਠੰਡਾ ਪਾਣੀ, ਗਰਮ ਪਾਣੀ। ਅੱਜ ਕੱਲ੍ਹ ਤੇ ਟੂਟੀਆਂ 'ਚ ਸਭ ਕੁਝ ਆਉਂਦਾ ਹੈ, ਪਰ ਸੁਭਾਅ ਹੈ ਸਾਡੇ ਮਾਈਂਡ ਦਾ, ਜੋ ਕੋਲ ਹੈ ਉਹ ਮਿੱਟੀ, ਜੋ ਦੂਰ ਹੈ ਉਹ ਸੋਨਾ। ਇਹ ਸਾਡਾ ਸੁਭਾਅ ਹੈ। ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ, ਤੁਹਾਡੇ 'ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ, ਹਜੇ ਵੀ ਹੈਗੇ ਬੜੇ ਇੱਛਾ ਰੱਖਦੇ। ਕੋਈ ਕਹਿੰਦਾ ਅਮਰੀਕਾ ਜਾਣਾ ਹੈ, ਪਰ ਇੰਨੇ ਤੁਸੀਂ ਨਹੀਂ ਤਰਸਦੇ ਅਮਰੀਕਾ ਲਈ, ਜਿਹੜੇ ਅਮਰੀਕਾ ਵਾਲੇ ਤਰਸਦੇ ਆ ਇੰਡੀਆ ਆਉਣ ਵਾਸਤੇ। ਜਿੱਦਣ ਇੰਡੀਆ, ਮੈਂ ਤੁਹਾਨੂੰ ਦੱਸਦਾ, ਸਾਡਾ ਇੱਕ ਬੰਦਾ ਨਾ, ਮੈਂ ਅਮਰੀਕਾ ਸੀ ਗੁਰਦੁਆਰਾ ਸਾਹਿਬ, ਅਸੀਂ ਉੱਥੇ ਇੱਕ ਗੁਰਦੁਆਰਾ ਬਣਾਇਆ ਮੈਰੀਲੈਂਡ ਵਿੱਚ, ਤੇ ਮੈਂ ਜਾਂਦਾ ਰਿਹਾ ਉੱਥੇ ਕਈ ਸਾਲ, ਹੁਣ ਵੀ ਜਾਂਦਾ ਹੀ ਆ, ਸਾਡੇ ਸਿੰਘ ਨੇ ਉੱਥੇ। ਉਹ ਗੁਰਦੁਆਰਾ ਸਾਹਿਬ ਮੈਂ ਰਿਹਾ 2-3 ਦਿਨ। ਸਾਡਾ ਇੱਕ ਬੰਦਾ ਬਾਰਡਰ ਬੂਡਰ ਟੱਪ ਕੇ ਮੈਨੂੰ ਜਾਣਦਾ ਸੀ, ਉਹ ਉੱਥੇ ਪਹੁੰਚਿਆ ਤੇ ਐਦਾਂ ਮੈਂ ਬੈਠਾ, ਮੈਨੂੰ ਮਿਲਿਆ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਮੇਰੇ ਕੋਲ ਆ ਗਿਆ। ਮੈਂ ਕਿਹਾ ਆ ਗਿਆ? ਕਹਿੰਦਾ ਪਹੁੰਚ ਗਿਆ। ਮੈਂ ਕਿਹਾ ਉਹ ਜਿਹੜੇ ਕੈਂਪ ਕੁੰਪ ਚੋਂ ਬਚ ਕੇ ਨਿਕਲ ਆਇਆ? ਕਹਿੰਦਾ ਨਿਕਲ ਆਇਆ। ਜੰਗਲਾਂ ਜੁੰਗਲਾਂ ਦਾ ਰਾਹ, ਕਹਿੰਦਾ ਬਾਹਲੇ ਔਖੇ ਹੋਏ, 6 ਮਹੀਨੇ ਲੱਗੇ ਅਮਰੀਕਾ ਪਹੁੰਚਣ ਤੇ। 6 ਮਹੀਨਿਆਂ 'ਚ ਪਹੁੰਚਿਆ, ਪਹਿਲਾ ਹੀ ਦਿਨ, ਪਹਿਲਾ ਹੀ ਦਿਨ ਸਿੱਧਾ ਏਅਰਪੋਰਟ ਤੋਂ ਉੱਤਰ ਕੇ ਮੇਰੇ ਕੋਲ ਆਇਆ। 6 ਮਹੀਨੇ ਧੱਕੇ ਖਾ ਕੇ ਅਮਰੀਕਾ ਪਹੁੰਚਿਆ। ਮੈਂ ਬੈਠਾ, ਮੈਂ ਕਿਹਾ ਫਿਰ ਹੁਣ ਕੀ ਵਿਚਾਰ ਹੈ? ਕਹਿੰਦਾ ਬਸ ਹੁਣ ਪੱਕੇ ਹੋ ਕੇ ਇੰਡੀਆ ਜਾਣਾ ਹੈ।
ਕਹਿੰਦਾ ਬਸ ਪੱਕੇ ਹੋ ਜਾਈਏ, ਇੰਡੀਆ ਚੱਲੀਏ। ਮੈਂ ਕਿਹਾ ਆਹੀ ਰਹਿ ਗਿਆ। ਪਹਿਲਾਂ ਉਧਰ ਨੂੰ ਜਾਣ ਨੂੰ ਕਾਹਲਾ ਸੀ, ਹੁਣ ਇੰਡੀਆ ਨੂੰ ਜਾਣ ਨੂੰ ਕਾਹਲਾ ਹੋ ਗਿਆ। ਇੱਥੇ ਵਾਲੇ ਕਹਿੰਦੇ ਨੇ ਉੱਥੇ ਚੱਲੋ, ਉੱਥੇ ਵਾਲੇ ਕਹਿੰਦੇ ਨੇ ਇੱਥੇ ਚੱਲੋ। ਪਰ ਸਵਾਦ ਤਾਂ ਆਉਣਾ, ਜੋ ਹੈ ਉਹਦੇ ਵਿੱਚ ਰਹਿਣਾ, ਖੁਸ਼ ਰਹਿਣਾ ਸਿੱਖ। ਪ੍ਰੈਜ਼ੈਂਟ ਮੂਮੈਂਟ ਵਿੱਚ ਆਓ। ਜਿਹੜਾ ਮਰਜ਼ੀ ਤੁਸੀਂ ਧਾਰਮਿਕ ਲਿਟਰੇਚਰ ਪੜ੍ਹ ਲਓ, ਮਹਾਤਮਾ ਬੁੱਧ ਨੂੰ ਪੜ੍ਹ ਲਓ, ਬਾਬਾ ਫਰੀਦ ਸਾਹਿਬ ਨੂੰ ਪੜ੍ਹ ਲਓ, ਗੁਰੂ ਨਾਨਕ ਨੂੰ ਪੜ੍ਹ ਲਓ, ਕਹਿੰਦੇ ਵਰਤਮਾਨ ਵਿੱਚ ਜੀ, ਆਜ ਮਲਾਵਾ ਸੇਖ ਫਰੀਦ ਟੱਕ ਇਮ ਕੂੰਜੜੀਆਂ ਮਨਹੁ ਮਚਿੰਦੜੀਆਂ। ਅੱਜ ਵਿੱਚ ਪਰਮਾਤਮਾ ਹੈ, ਹੁਣ ਵਿੱਚ ਪਰਮਾਤਮਾ ਹੈ, ਪ੍ਰੈਜ਼ੈਂਟ ਮੂਮੈਂਟ ਵਿੱਚ ਪਰਮਾਤਮਾ ਹੈ।